ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਤੇ ਕਿਸੇ ਨੇ ਚੂਚਾ ਵੱਡਾ ਹੋਇਆ ਦੇਖਿਆ ਬਈ? ਹੈ ਦੇਖਿਆ? ਨਹੀਂ ਦੇਖਿਆ ਤਾਂ ਆਹ ਦੇਖ ਲਓ, ਇਹ ਸੇਮ ਚੂਚੇ ਵਰਗਾ ਹੀ ਹੈ। ਤੇ ਜਦੋਂ ਛਲਾਂਗਾ ਲਾਉਂਦਾ ਨਾ, ਬੰਦੇ ਦੇ ਇੱਥੋਂ ਤੱਕ ਪਹੁੰਚ ਜਾਂਦਾ, ਐਡੀ ਵੱਡੀ ਛਲਾਂਗ ਮਾਰਦਾ। ਬਹੁਤ ਸ਼ਰਾਰਤੀ ਆ। ਇਹਨੂੰ ਮਿਲੋ, ਇਹ ਹੈ ਜੀ ਸਾਡਾ ਕੋਕੋ। ਕੋਕੋ, ਹੈਲੋ ਕਰਦੇ ਓਏ। ਇਹ ਤਾਂ ਹੈਲੋ ਵੀ ਨਹੀਂ ਕਰਦਾ, ਢੀਠ ਵਾਲਾ ਹੈ, ਕੀ ਕਰੀਏ। ਹੈਲੋ ਕਰਦੇ ਯਾਰ ਵਲੌਗ ਵਾਲਿਆਂ ਨੂੰ ਹੈਲੋ। ਚਲੋ ਜੀ, ਆਪਾਂ ਤੁਹਾਡੇ ਨਾਲ ਇੱਕ ਨੋਟੀਫਿਕੇਸ਼ਨ ਸ਼ੇਅਰ ਕਰਦੇ ਹਾਂ ਅੱਜ ਵਾਲਾ। ਅੱਜ ਆਪਾਂ ਮੌੜ ਮੰਡੀ ਜਾਵਾਂਗੇ ਫੰਕਸ਼ਨ ਤੇ, ਤੀਆਂ ਦੇ ਤੇ ਰੱਖੜੀ ਦਾ ਫੰਕਸ਼ਨ ਹੈ ਤੇ ਇੱਕ ਐਗਜ਼ੀਬਿਸ਼ਨ ਆ ਉੱਥੇ। ਤੇ ਚਲੋ ਹਨਾ, ਜੇ ਆਪਾਂ ਨੂੰ ਕੋਈ ਮਾਨ ਸਤਿਕਾਰ ਨਾਲ ਬੁਲਾਉਂਦਾ ਤਾਂ ਉਹਦੇ ਵਿੱਚ ਜੇ ਆਪਾਂ ਅਗਲੇ ਦਾ ਹਿੱਸਾ ਬਣਦੇ ਆ ਫੰਕਸ਼ਨ ਦਾ, ਤਾਂ ਚਲੋ ਉਹਨੂੰ ਵੀ ਖੁਸ਼ੀ ਮਿਲਦੀ ਆ, ਆਪਾਂ ਨੂੰ ਵੀ ਖੁਸ਼ੀ ਮਿਲਦੀ ਆ ਵੀ ਸਾਨੂੰ ਚਾਹਣ ਵਾਲੇ ਸਾਨੂੰ ਬੁਲਾਉਂਦੇ ਨੇ, ਪਿਆਰ ਕਰਦੇ ਨੇ। ਤੇ ਆਪਾਂ ਰੈਡੀ ਹੋਵਾਂਗੇ। ਆਲਵੇਜ਼ ਜਿਹੜਾ ਮੇਰਾ ਸਭ ਤੋਂ ਪਹਿਲੀ ਪ੍ਰੈਫਰੈਂਸ ਤੇ ਸਲੂਨ ਹੁੰਦਾ ਐਸ ਫੋਰ ਸਲੂਨ। ਦੀਦੀ ਤੇ ਵੀਰੇ ਕੋਲੋਂ ਆਪਾਂ ਤਿਆਰ ਹੋ ਕੇ ਜਾਵਾਂਗੇ, ਤੁਹਾਨੂੰ ਫੁੱਲ ਲੁੱਕ ਦਿਖਾਵਾਂਗੇ। ਆਪਾਂ ਅੱਜ ਵਲੌਗ ਚ ਆਈ ਛੋਟੀਆਂ ਛੋਟੀਆਂ ਮਸਕਰੀਆਂ ਕਰਦੇ ਰਹਾਂਗੇ, ਸਾਰੇ ਦਿਨ ਦੀ ਇੰਜੋਇਮੈਂਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਕੋਕੋ ਬਾਏ ਕਰ ਦੇ, ਬਾਏ ਕਰ ਦੇ, ਬਾਏ।
ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਸਾਡਾ ਫਸਟ ਵਲੌਗ ਹੈ। ਦੇਖਦੇ ਹਾਂ ਅੱਜ ਸਾਡੇ ਕੋਲੇ ਕੌਣ ਆਏਗਾ, ਤੁਹਾਨੂੰ ਦਿਖਾਉਣਾ ਸਪੈਸ਼ਲੀ। ਕੌਣ ਆਏ ਹੋਏ ਜੀ?
ਮਨਪ੍ਰੀਤ ਬਰਾੜ ਜੀ।
ਮਨਪ੍ਰੀਤ ਬਰਾੜ ਜੀ ਪਹੁੰਚੇ ਹੋਏ ਆ ਸਾਡੇ ਕੋਲੇ। ਇਹਨਾਂ ਨੇ ਜਾਣਾ ਫੰਕਸ਼ਨ ਤੇ, ਤੀਆਂ ਦਾ ਫੰਕਸ਼ਨ ਆ ਮੌੜ ਕਲਾਂ। ਤੇ ਟਾਈਮ ਸਾਡਾ ਬਹੁਤ ਹੋ ਚੁੱਕਿਆ ਹੈ, ਗਿਆਰਾਂ ਵੱਜ ਗਏ।
ਪਹਿਲੇ ਬਹੁਤ ਲੇਟ ਹੋ ਚੁੱਕੇ ਹਾਂ ਅਸੀਂ।
ਹਜੇ ਤੱਕ ਇਹਨਾਂ ਦਾ ਮੇਕਅਪ ਨਹੀਂ ਸਟਾਰਟ ਹੋਇਆ।
ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਆਪਣੇ ਵੀਰੇ ਤੇ ਭਾਬੀ ਨੇ ਐਸ ਫੋਰ ਸਲੂਨ ਰਾਮਪੁਰੇ ਵਾਲਿਆਂ ਨੇ ਨਿਊ ਵਲੌਗ ਆਪਣਾ ਸਟਾਰਟ ਕਰ ਲਿਆ ਜੀ। YouTube channel ਉਹਨਾਂ ਨੇ ਆਪਣਾ ਸਟਾਰਟ ਕੀਤਾ ਤੇ ਤੁਸੀਂ ਸਾਰੇ ਜਾਣਿਆਂ ਨੇ ਸਬਸਕ੍ਰਾਈਬ ਜ਼ਰੂਰ ਕਰਨਾ, ਸਪੋਰਟ ਜ਼ਰੂਰ ਕਰਨੀ ਆ, ਕਿਉਂਕਿ ਜਦੋਂ ਤੁਸੀਂ ਮੈਨੂੰ ਪਿਆਰ ਕਰਦੇ ਹੋ, ਮੈਨੂੰ ਸਪੋਰਟ ਕਰਦੇ ਹੋ, ਤਾਂ ਫਿਰ ਜਿਹੜੇ ਮੇਰੇ ਚਾਹਣ ਵਾਲੇ ਨੇ ਉਹਨਾਂ ਨੂੰ ਵੀ ਸਪੋਰਟ ਕਰੋ, ਠੀਕ ਆ? ਤੇ ਬਾਕੀ ਆਪਾਂ ਹੁਣ ਰੈਡੀ ਹੋ ਕੇ ਮਿਲਾਂਗੇ ਤੁਹਾਨੂੰ, ਤੇ ਤੁਸੀਂ ਦੇਖੀ ਜਾਇਓ ਮੇਕਅਪ। ਦੀਦੀ ਹਮੇਸ਼ਾ ਹੀ ਘੈਂਟ ਹੀ ਕਰਦੇ ਹੁੰਦੇ ਆ। ਤੇ ਜੇ ਤੁਹਾਡਾ ਵੀ ਬਈ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੋਵੇ ਤਾਂ ਤੁਸੀਂ ਦੀਦੀ ਹੁਣਾਂ ਨੂੰ ਕੰਟੈਕਟ ਕਰ ਸਕਦੇ ਹੋ।
Thank you.
ਡਿਸਕਾਊਂਟ ਮੇਰੇ ਵੱਲੋਂ ਦਿੱਤਾ ਜਾਊਗਾ, ਠੀਕ ਆ?
ਹਾਂਜੀ।
ਪੱਚੀ ਪਰਸੈਂਟ। ਜੇ ਪੰਜਾਹ ਲੈਣਾ ਹੋਇਆ ਫਿਰ ਤੁਸੀਂ ਸਬਸਕ੍ਰਾਈਬ ਛੇਤੀ ਛੇਤੀ ਪੰਜ ਸੌ ਪੂਰੇ ਕਰ ਦਿਓ, ਫਿਰ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ।
ਓਕੇ ਮੈਮ।
ਚਲੋ ਬਾਕੀ ਤਾਂ ਮੈਂ ਉਹੀ ਬਸ ਮਨ ਪਰਚਾਵਾ ਕਰੀ ਜਾਂਦੀ ਹਾਂ ਹੁਣ ਬੋਲ ਬੋਲ ਕੇ ਤੇ। ਪਰ ਹਾਂ ਵੀ ਚੈਨਲ ਸੱਚੀ ਇਹਨਾਂ ਨੇ ਨਵਾਂ ਸਟਾਰਟ ਕੀਤਾ, ਤੁਸੀਂ ਇਹ ਤੇ ਘੈਂਟ ਘੈਂਟ ਵਲੌਗ ਦੇਖਿਆ ਕਰੋਗੇ ਰੋਜ਼, ਤੇ ਤੀਜੇ ਦਿਨ, ਹਰ ਤੀਜੇ ਦਿਨ ਮੈਨੂੰ ਲੱਗਦਾ ਮੇਰਾ ਵਲੌਗ ਹੀ ਦੇਖਿਆ ਕਰੋਗੇ, ਕਿਉਂਕਿ ਮੈਂ ਜ਼ਿਆਦਾ ਆਉਂਦੀ ਹੁੰਦੀ ਹਾਂ ਇੱਥੇ ਛੇਤੀ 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 ਛੇਤੀ। ਤੇ ਤੁਸੀਂ ਵੀ ਇੱਥੇ ਜ਼ਰੂਰ ਪਹੁੰਚੋ। ਨਾਲ ਜੇ ਕਿਸੇ ਨੇ ਮਿਲਣਾ ਹੁੰਦਾ ਨਾ, ਬਸ ਦੀਦੀ ਹੁਣਾਂ ਨੂੰ ਮੈਸੇਜ ਕਰ ਦਿਆ ਕਰੋ, ਇਹ ਮੈਨੂੰ ਬੁਲਾ ਲਿਆ ਕਰਨਗੇ, ਨਾਲ ਤੁਸੀਂ ਆ ਜਾਇਆ ਕਰੋ, ਆਪਾਂ ਇੱਥੇ ਹੀ ਮੀਟ ਅਪ ਕਰ ਲਿਆ ਕਰਾਂਗੇ ਆਪਣਾ।
ਲਓ ਜੀ, ਆਪਾਂ ਹੋ ਗਏ ਸੀ ਰੈਡੀ ਤੇ ਅੱਜ ਆਪਾਂ ਥੋੜਾ ਜਿਹਾ ਨਵਾਂ ਹੇਅਰ ਸਟਾਈਲ ਟਰਾਈ ਕਰਕੇ ਦੇਖਿਆ, ਕਿਉਂਕਿ ਫਰੈਂਚ ਤਾਂ ਮੇਰੇ ਹਮੇਸ਼ਾ ਹੀ ਕੀਤੀ ਹੁੰਦੀ ਆ, ਸ਼ਾਰਟ ਮੂਵੀਜ਼ 'ਚ ਵੀ ਕੀਤੀ ਹੁੰਦੀ ਆ। ਤੇ ਪਿੱਛੇ ਅੱਜ ਮੈਂ ਆਪਦੇ ਹੀ ਵਾਲਾਂ ਦੀ ਗੁੱਤ ਕਰਾ ਰਹੀ ਹਾਂ। ਠੀਕ ਆ, ਕਿਵੇਂ ਲੱਗੀ ਤੁਹਾਨੂੰ ਮੇਰੀ ਲੁੱਕ, ਕਮੈਂਟ ਕਰਕੇ ਜ਼ਰੂਰ ਦੱਸੋ।